ਇਸ ਧਰਤੀ ਤੇ ਅਗਲੀ ਫਸਲ ਪੈਦਾ ਕਰਨ ਵਾਸਤੇ ਮੁੱਖ ਤੌਰ ਤੇ ਮਿੱਟੀ ਚਾਹੀਦੀ ਹੈ, ਉਹਦੇ ਨਾਲ ਬੀਜ ਚਾਹੀਦਾ, ਉਹਦੇ ਨਾਲ ਪਾਣੀ ਚਾਹੀਦਾ। ਇਹ ਵਾਤਾਵਰਨ ਸਮੇਂ ਸਿਰ ਆਉਣ ਕਰਕੇ ਅਗਲੀ ਫਸਲ ਪੈਦਾ ਹੁੰਦੀ ਹੈ, ਇਹ ਵੱਤਰ ਛੇਤੀ ਹੁੰਦੀ ਹੈ। ਐਵੇਂ ਹੀ ਸਾਡਾ ਵੀ ਹਾਲ ਐਵੇਂ ਹੀ ਹੈ। ਅੱਜ ਸਾਡੀਆਂ ਵੀ ਪੌਦ ਐਵੇਂ ਹੀ ਅੱਗੇ ਵੱਧਦੀ ਹੈ, ਪੀੜ੍ਹੀਆਂ ਅੱਗੇ ਐਵੇਂ ਹੀ ਵੱਧਦੀਆਂ ਨੇ, ਸਦੀਆਂ ਤੋਂ ਐਵੇਂ ਹੀ ਵੱਧਦੀਆਂ ਆਈਆਂ ਨੇ ਅਤੇ ਅੱਗੇ ਵੀ ਐਵੇਂ ਵਧਣੀਆਂ ਨੇ। ਤਾਂ ਹੀ ਅਸੀਂ ਵਿਆਹ ਕਰਵਾਉਂਦੇ ਹਾਂ, ਤਾਂ ਕਿ ਸਾਡਾ ਪਰਿਵਾਰ ਅੱਗੇ ਵਧੇ, ਸਾਡਾ ਸਾਰਾ ਕੁ ਸਮਾਜ ਇਸੇ ਤਰ੍ਹਾਂ ਹੀ ਚੱਲਦਾ ਰਹੇ। ਪਰ same sex marriage ਸਾਡੇ ਸਮਾਜ ਨੂੰ ਅੰਦਰੋਂ ਅੰਦਰ ਖੋਖਲਾ ਕਰਦੀ ਪਈ। ਕੁਝ ਲੋਕ ਸਾਡੇ 'ਚੋਂ ਅਜੇ ਤੱਕ ਵੱਡੇ ਨਹੀਂ ਹੋਏ, ਹੁਣ ਤੱਕ ਉਹ ਗੁੱਡੇ ਗੁੱਡੀਆਂ ਵਾਲੇ ਵਿਆਹਾਂ ਕਰਦੇ ਫਿਰਦੇ ਨੇ, ਜਿਨ੍ਹਾਂ ਦਾ ਉਹਨੂੰ ਆਊਟਪੁੱਟ ਕੁਛ ਵੀ ਨਹੀਂ ਨਿਕਲਣੀ। ਇਹਦੇ ਤੋਂ ਸਾਨੂੰ ਪਰਹੇਜ਼ ਕਰਨਾ।